ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ YouTube channel 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਸਾਰੇ। ਉਂਝ ਮੈਂ ਇਸ ਆਪਣੀ ਵੀਡੀਓ 'ਤੇ ਵੋਇਸ ਦਿੱਤੀ ਸੀ ਜੀ, ਪਰ ਕਿਸਮਤਪ੍ਰੀਤ ਨੇ ਨਾ ਫੋਨ ਚਲਾਇਆ ਹੋਇਆ ਸੀਗਾ ਅਤੇ ਤਾਂ ਕਰਕੇ ਮੈਨੂੰ ਐਂ ਸੀ ਕਾਪੀਰਾਈਟ ਨਾ ਆ ਜੇ, ਤਾਂ ਕਰਕੇ ਤਾਂ ਫਿਰ ਮੈਂ ਇਸ 'ਤੇ ਵੋਇਸ ਓਵਰ ਕੀਤੀ ਹੈ ਦੁਬਾਰਾ ਤੋਂ। ਅਤੇ ਇਹ ਸੀਗਾ ਜੀ ਮਾਰਨਿੰਗ ਦਾ ਟਾਈਮ ਸਾਢੇ ਨੌ ਵਜੇ ਅਤੇ ਕਿਸਮਤਪ੍ਰੀਤ ਆਪਣਾ ਫੋਨ ਦੇਖ ਰਹੀ ਸੀ ਜੀ। ਆਪਣਾ ਫੋਨ ਨਹੀਂ ਦੇਖ ਰਹੀ ਸੀ ਕਿ ਫੋਨ ਦੇਖ ਰਹੀ ਸੀ ਜੀ। ਅਤੇ ਹਰਗੁਣ ਜਾਗਦਾ ਸੀਗਾ ਅਤੇ ਰਾਤ ਨੂੰ ਵੀ ਸੌਂਦਾ ਨਹੀਂ ਹੈਗਾ। ਇੱਥੇ ਮੈਂ ਇਹੀ ਗੱਲ ਕਰ ਰਹੀ ਸੀ ਕਿ ਹਰਗੁਣ ਰਾਤ ਨੂੰ ਸੌਂਦਾ ਨਹੀਂ ਜੀ, ਤੰਗ ਕਰਦਾ ਬਹੁਤ ਜ਼ਿਆਦਾ। ਅਤੇ ਇਸ ਤੋਂ ਬਾਅਦ ਦਸ ਕੁ ਵਜੇ ਦਾ ਟਾਈਮ ਸੀ ਜੀ। ਕਿਸਮਤਪ੍ਰੀਤ ਦੇ ਡੈਡੀ ਰੋਟੀ ਖਾਣ ਆਏ ਸੀ ਘਰੇ ਅਤੇ ਉਹ ਰੋਟੀ ਖਾ ਕੇ ਅਤੇ ਉਸ ਤੋਂ ਬਾਅਦ ਦੁਬਾਰਾ ਤੋਂ ਫੇਰ ਖੇਤ ਚਲੇ ਗਏ ਸੀਗੇ। ਅਤੇ ਬੈੱਡ 'ਤੇ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਜੀ ਬੱਚਿਆਂ ਕਰਕੇ। ਅਤੇ ਉਸ ਤੋਂ ਬਾਅਦ ਜੀ ਇਹ ਟਾਈਮ ਹੈਗਾ ਗਿਆਰਾਂ, ਸਾਢੇ ਗਿਆਰਾਂ ਵਜੇ ਦਾ, ਜਦ ਕਿਸਮਤਪ੍ਰੀਤ ਨੂੰ ਮੈਂ ਨਮਾ ਕੇ ਹਟੀ ਸੀਗੀ। ਅੱਜ ਮੈਂ ਇਹਨੂੰ ਕਮ ਸੇ ਕਮ ਦੋ ਤਿੰਨ ਮਹੀਨਿਆਂ ਬਾਅਦ ਨਮਾਇਆ ਵਿਚਾਰੀ ਨੂੰ, ਕਿਉਂਕਿ ਮੇਰੇ ਤੋਂ ਨਹੀਂ ਨਮਾਇਆ ਗਿਆ ਜੀ। ਅਤੇ ਇਹਦੀ ਦਾਦੀ ਜਾਂ ਇਹਦੀ ਭੂਆ ਨਮਾਉਂਦੀ ਹੁੰਦੀ ਸੀ ਜਦੋਂ ਭੂਆ ਆਈ ਹੋਈ ਸੀ ਤਾਂ। ਅਤੇ ਇਹਦਾ ਮੈਂ ਸਿਰ ਧੋਤਾ ਸੀਗਾ। ਅਤੇ ਅੱਜ ਦਿਨ ਸੀਗਾ ਐਤਵਾਰ ਦਾ। ਅਤੇ ਇੱਕ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਨੀ ਸੀ ਜੀ ਕਿ ਹੈ ਨਾ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵਰਗੀਆਂ ਨੇ ਹੈ ਨਾ, ਹਰੇਕ 'ਤੇ ਯਕੀਨ ਕਰ ਲੈਂਦੀਆਂ ਨੇ ਬਹੁਤ ਆਸਾਨੀ ਨਾਲ ਹੈ ਨਾ। ਕਿਸੇ ਨੇ ਥੋੜ੍ਹਾ ਜਿਹਾ ਦੁੱਖ ਸੁੱਖ ਕਰਿਆ ਤੁਹਾਡੇ ਨਾਲ ਹੈ ਨਾ, ਥੋੜ੍ਹੀ ਜਿਹੀ ਕੋਈ ਗੱਲ ਸ਼ੇਅਰ ਕੀਤੀ ਆਪਣੀ, ਤਾਂ ਤੁਸੀਂ ਆਪਣੀ ਲਾਈਫ ਦੀਆਂ ਸਾਰੀਆਂ ਗੱਲਾਂ ਉਹਦੇ ਸਾਹਮਣੇ ਖੋਲ੍ਹ ਕੇ ਰੱਖ ਦਿੰਦੇ ਹੋ ਹੈ ਨਾ। ਇੱਦਾਂ ਨਾ ਕਰਿਆ ਕਰੋ ਪਲੀਜ਼। ਮੈਂ ਵੀ, ਮੇਰੀ ਵੀ ਆਦਤ ਹੈ ਵੀਰੇ, ਮੈਂ ਇਸ ਕਰਕੇ ਹੀ ਵੀਡੀਓ ਦੇ ਵਿੱਚ ਇਹ ਗੱਲ ਤੁਹਾਨੂੰ ਦੱਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਮੇਰਾ ਵੀ ਇੱਦਾਂ ਦੀ ਸੁਭਾਅ ਸੀ ਕਿ ਜੇਕਰ ਕੋਈ ਵੀ ਮੇਰੇ ਨਾਲ ਕੋਈ ਗੱਲਬਾਤ ਕਰਦਾ ਪਿਆਰ ਨਾਲ ਹੈ ਨਾ, ਮੈਨੂੰ ਉਹ ਆਪਦਾ ਲੱਗਣ ਲੱਗ ਜਾਂਦਾ ਗਾ ਕਿ ਇਹ ਤਾਂ ਬਹੁਤ ਸਹੀ ਬੰਦਾ ਗਾ ਹੈ ਨਾ, ਅਤੇ ਆਪਾਂ ਆਪਣੀ ਲਾਈਫ ਦੀ ਹਰ ਇੱਕ ਗੱਲ ਉਹਦੇ ਨਾਲ ਸ਼ੇਅਰ ਕਰ ਲੈਂਦੇ ਹਾਂ। ਪਰ ਵੀਰੇ ਇੱਦਾਂ ਨਹੀਂ ਹੁੰਦਾ, ਹਰ ਇੱਕ 'ਤੇ ਯਕੀਨ ਨਾ ਕਰਿਆ ਕਰੋ। ਜ਼ਿੰਦਗੀ ਦਾ ਕੋਈ ਵੀ ਦੁੱਖ ਸੁੱਖ ਕਰਨ ਵਾਸਤੇ ਆਪਣੀ ਮਾਂ ਹੁੰਦੀ ਹੈ ਵੀਰੇ ਸਭ ਤੋਂ ਪਹਿਲਾਂ ਹੈ ਨਾ, ਆਪਣੀ ਭੈਣ ਹੁੰਦੀ ਹੈਗੀ ਹੈ ਨਾ, ਅਤੇ ਬਾਕੀ ਵੀਰੇ ਆਪਾਂ ਕਹਿ ਸਕਦੇ ਹਾਂ ਆਪਣੇ ਹਸਬੈਂਡ ਹੁੰਦੇ ਨੇ ਹੈ ਨਾ। ਹਸਬੈਂਡ ਨਾਲ ਆਪਾਂ ਆਪਣੇ ਜਿਹੜੀ ਆਪਾਂ ਨੂੰ ਕੋਈ ਪ੍ਰੋਬਲਮ ਹੈ, ਕੋਈ ਦੁੱਖ ਹੈ, ਕੋਈ ਸੁੱਖ ਹੈ ਜ਼ਿੰਦਗੀ ਦਾ, ਆਪਾਂ ਉਹਨਾਂ ਨਾਲ ਸ਼ੇਅਰ ਕਰ ਸਕਦੇ ਹੈਗੇ। ਅਤੇ ਇੱਦਾਂ ਨਾ ਕਰਿਆ ਕਰੋ, ਕਿਉਂਕਿ ਜਦੋਂ ਬੰਦਿਆਂ ਨਾ ਕਿਸੇ ਨਾਲ ਹੋਈ ਹੁੰਦੀ ਹੈ ਤਾਂ ਅਗਲਾ ਫੇਰ ਹੀ ਦੱਸਦਾ ਹੁੰਦਾ, ਐਕਸਪੀਰੀਅੰਸ ਹੁੰਦਾ ਹੈਗਾ। ਸੋ ਮੈਂ ਇੱਦਾਂ ਕਈ ਵਾਰ ਕੀਤਾ ਹੈਗਾ ਕਿ ਮੈਨੂੰ ਲੱਗਦਾ ਹੁੰਦਾ ਹੁਣ ਵੀ ਮੈਨੂੰ ਜਦੋਂ ਵੀ ਕੋਈ ਮੇਰੇ ਨਾਲ, ਪਰ ਮੈਂ ਇੱਦਾਂ ਦੀ ਗਲਤੀ ਨਹੀਂ ਕ ਕੀਤੀ ਹੈਗੀ ਹੁਣ ਕਿ ਮੈਂ ਕਿਸੇ 'ਤੇ ਯਕੀਨ ਕਰਕੇ ਆਪਣੀ ਲਾਈਫ ਦੀ ਕੋਈ ਵੀ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਦੀ ਹੁਣ। ਪਹਿਲਾਂ ਮੈਂ ਬਹੁਤ ਗਲਤੀ ਕੀਤੀ ਇੱਦਾਂ ਇੱਦਾਂ ਦੀ। ਅਤੇ ਸੋ ਇੱਦਾਂ ਯਕੀਨ ਨਾ ਕਰਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਕਿਹੜੀਆਂ ਮੇਰੀਆਂ ਭੈਣਾਂ ਦਾ ਸੁਭਾਅ ਇਹੋ ਜਿਹਾ ਗਾ ਵੀ ਜਿਹੜੀਆਂ ਹੈ ਨਾ, ਜੇ ਕੋਈ ਕਿਸੇ ਨਾਲ ਥੋੜ੍ਹੀ ਜਿਹੀ ਹੱਸ ਕੇ, ਮਤਲਬ ਕੋਈ ਭੈਣ ਹੈ ਨਾ ਆਪਣੀ ਗੁਆਂਢਣ ਹੁੰਦੀ ਹੈ ਜਾਂ ਕੋਈ ਵੀ ਲਾ ਲਓ ਆਪਣੀ ਰਿਸ਼ਤੇਦਾਰ ਹੁੰਦੀ ਹੈ ਕੋਈ ਹੈ ਨਾ, ਅਤੇ ਕੋਈ ਆਪਣੇ ਨਾਲ ਥੋੜ੍ਹੀ ਬਹੁਤੀ ਆਪਣਾ ਦੁੱਖ ਸੁੱਖ ਕਰਦਾ ਤਾਂ ਆਪਾਂ ਉਹਦੇ ਨਾਲ ਸਾਰਾ ਹੀ ਸਾਰੀ ਪਟਾਰੀ ਹੀ ਖੋਲ੍ਹ ਕੇ ਰੱਖ ਦੇਣੀ ਹੈ ਆਪਾਂ ਜ਼ਿੰਦਗੀ ਦੀ ਉਹਦੇ ਅੱਗੇ ਹੈ ਨਾ। ਬਹੁਤ ਹੋਣਗੀਆਂ ਮੇਰੇ ਵਰਗੀਆਂ ਇੱਦਾਂ ਦੀਆਂ, ਤਾਂ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਇੱਦਾਂ ਦੀਆਂ ਭੋਲੀਆਂ ਕੌਣ ਨੇਗੀਆਂ ਮੇਰੇ ਵਰਗੀਆਂ। ਅਤੇ ਇੱਥੇ ਮੈਂ Kismatpreet ਨੂੰ ਨਵ੍ਹਾਤਾ ਸੀ ਜੀ ਅਤੇ ਹਰਗੁਣ ਦੀ ਕਰ ਰਹੀ ਸੀ ਤਿਆਰੀ ਨਵ੍ਹਾਉਣ ਦੀ। ਅਤੇ ਉਂਝ ਡੇਢ ਮਹੀਨੇ ਦਾ ਹੋ ਗਿਆ ਹਰਗੁਣ, ਅਤੇ ਹੁਣ ਮੈਂ ਹਲਕਾ ਫੁਲਕਾ ਥੋੜ੍ਹਾ ਜਿਹਾ, ਨਾਲੇ ਤਾਂ ਹੈ ਨਾ ਤੋਰਾ ਫੇਰਾ ਹੋ ਜਾਂਦਾ ਜੀ ਮੇਰਾ, ਅਤੇ ਨਾਲ ਨਾਲ ਵੀ ਥੋੜ੍ਹਾ ਹਲ ਮੈਂ ਥੋੜ੍ਹਾ ਥੋੜ੍ਹਾ ਮਤਲਬ ਮੇਰੇ ਸਰੀਰ ਦੀ ਜਿਹੜੀ ਰਿਕਵਰੀ ਹੋਊਗੀ ਇਸ ਚੀਜ਼ ਨਾਲ, ਤੁਰਨ ਫਿਰਨ ਨਾਲ, ਕਿਉਂਕਿ ਜੇ ਆਪਾਂ ਬੈੱਡ ਰੈਸਟ ਹੀ ਰੱਖਾਂਗੇ ਤਾਂ ਫਿਰ ਆਪਣਾ ਸਰੀਰ ਬਣਦਾ ਹੀ ਨਹੀਂ ਹੈਗਾ ਗਾ ਹੈ ਨਾ। ਅਤੇ ਹੌਲੀ ਹੌਲੀ ਜੇ ਆਪਾਂ ਥੋੜ੍ਹਾ ਥੋੜ੍ਹਾ ਕਰਾਂਗੇ ਤਾਂ ਫਿਰ ਹੌਲੀ ਹੌਲੀ ਜ਼ਿਆਦਾ ਵੀ ਕਰਨ ਲੱਗ ਜਾਂਗੇ ਹੈ ਨਾ ਜੀ। ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਆਪਣਾ ਸਿਜੇਰੀਅਨ ਹੋਇਆ ਸੀ ਹੌਲੀ ਹੌਲੀ ਸੈੱਟ ਹੋ ਜਾਣ ਟਾਂਕੇ ਵਗੈਰਾ, ਅਤੇ ਫਿਰ ਆਪਾਂ ਆਪਣਾ ਜਿਹੜਾ ਪਹਿਲਾਂ ਵਾਲਾ ਰੂਟੀਨ ਸੀ ਉਹ ਵੀ ਸਟਾਰਟ ਕਰਾਂਗੇ ਜੀ। ਅਤੇ ਪਰ ਮੇਰਾ ਕੰਮ ਸੀਗਾ, ਜਿਹੜੇ ਮੇਰੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਪਤਾ ਪਤਾ ਹੋਊਗਾ ਕਿ ਮੇਰਾ ਸਟਿਚਿੰਗ ਦਾ ਕੰਮ ਸੀ, ਪਰ ਮੈਂ ਉਹ ਹਾਲੇ ਛੇ ਮਹੀਨੇ ਤੱਕ ਸਟਾਰਟ ਨਹੀਂ ਕਰੂੰਗੀ। ਅਤੇ ਛੇ ਮਹੀਨੇ ਆਪਾਂ ਰੈਸਟ 'ਤੇ ਹੀ ਹਾਂ, ਬਾਕੀ ਹਲਕੇ ਫੁਲਕੇ ਘਰ ਦੇ ਕੰਮ ਹੀ ਕਰਾਂਗੇ। ਅਤੇ ਇੱਥੇ Kismatpreet ਕਹਿ ਰਹੀ ਸੀ ਕਿ ਮੈਨੂੰ ਭੁੱਖ ਲੱਗੀ ਆ, ਰੋਟੀ ਇਹਨੇ ਖਾਧੀ ਨਹੀਂ ਸੀ। ਮੈਨੂੰ ਬਾਅਦ 'ਚੋਂ ਪਤਾ ਲੱਗਿਆ ਕਿ ਇਹਨੇ ਸਵੇਰ ਦੀ ਰੋਟੀ ਨਹੀਂ ਖਾਧੀ ਸੀਗੀ ਅਤੇ ਮੰਗ ਰਹੀ ਸੀ ਭੁਜੀਆ। ਮੈਂ ਭੁਜੀਆ ਪਾ ਕੇ ਦੇ ਤਾ ਇਹਨੂੰ। ਬਾਅਦ 'ਚੋਂ ਮੰਮੀ ਨੇ ਦੱਸਿਆ ਕਿ ਇਹਨੇ ਰੋਟੀ ਨਹੀਂ ਖਾਧੀ ਹੈਗੀ, ਫਿਰ ਮੈਂ ਇਹਨੂੰ ਰੋਟੀ ਖਵਾਈ ਬਾਅਦ ਦੇ ਵਿੱਚ। ਅਤੇ ਮੈਂ ਆਪ ਵੀ ਖੁਦ ਗਿਆਰਾਂ ਵਜੇ ਰੋਟੀ ਖਾਧੀ ਜੀ। ਅਤੇ ਸਵੇਰੇ ਥੋੜ੍ਹੀ ਬਹੁਤੀ ਪੰਜੀਰੀ ਖਾ ਲਈਦੀ ਹੈਗੀ ਚਾਹ ਨਾਲ ਨਾ, ਦੁੱਧ ਨਾਲ, ਤਾਂ ਫਿਰ ਭੁੱਖ ਹੀ ਨਹੀਂ ਲੱਗਦੀ ਦੋ ਤਿੰਨ ਘੰਟੇ। ਅਤੇ ਇਸ ਤੋਂ ਬਾਅਦ ਜੀ ਹਰਗੁਣ ਪਿਆ ਸੀ ਸੁੱਤਾ, ਉਹਨੂੰ ਨਵਾਇਆ ਤਾਂ ਮੇਰੇ ਤੋਂ ਗਿਆ ਨਹੀਂ ਹੈਗਾ। ਉਹਨੂੰ ਨਵਾਇਆ ਸੀ ਸ਼ਾਮ ਨੂੰ ਕਿਉਂਕਿ ਉਹ ਸੋਇਆ ਹੋਇਆ ਸੀਗਾ ਜੀ, ਤਾਂ ਕਰਕੇ ਫਿਰ ਉਠਾਇਆ ਨਹੀਂ। ਮੈਂ ਸੋਚੀ ਕਿ ਜਦੋਂ ਉੱਠੂਗਾ ਉਦੋਂ ਹੀ ਨਵਾਵਾਂਗੇ। ਉੱਠਿਆ ਸਾਢੇ ਕੁ ਤਿੰਨ ਵਜੇ ਉੱਠਿਆ ਸੀਗਾ। ਇੱਥੇ ਮੈਂ ਪੈਰ ਨਾਲ ਬੱਠਲ ਸਾਈਡ 'ਤੇ ਲਾ ਰਹੀ ਸੀ ਕਿਉਂਕਿ ਆਪਾਂ ਝੁਕਣਾ ਨਹੀਂ ਹੈਗਾ ਜੀ, ਅਤੇ ਪਰ ਮੇਰੇ ਤੋਂ ਲੱਗਿਆ ਨਹੀਂ ਹੈਗਾ, ਉੱਥੇ ਹੀ ਰੱਖਤਾ ਮੈंने, ਛੱਡਤਾ ਸੀਗਾ। ਚਲੋ ਜੀ, ਇੱਥੇ ਮੈਂ ਨਹਾ ਲਈ ਸੀਗੀ। ਟਾਈਮ ਹੋ ਗਿਆ ਸੀਗਾ, ਮੈਨੂੰ ਲੱਗਦਾ ਬਾਰਾਂ ਦਾ ਟਾਈਮ ਹੋਊਗਾ, ਪਤਾ ਨਹੀਂ ਕੁਛ ਮੈਂ ਨੋਟ ਨਹੀਂ ਕੀਤਾ ਵੈਸੇ, ਕਿਉਂਕਿ ਸਾਢੇ ਦਸ ਪੌਣੇ ਗਿਆਰਾਂ ਵਜੇ ਤਾਂ ਮੈਂ Kismatpreet ਨੂੰ ਨਵਾਇਆ ਸੀ ਜੀ। ਉਸ ਤੋਂ ਬਾਅਦ ਮੈਂ ਫਿਰ ਥੋੜ੍ਹਾ ਰੈਸਟ ਕੀਤਾ, ਫਿਰ ਮੈਂ ਨਹਾਈ। ਇੱਥੇ ਜਿਹੜਾ ਮੇਰਾ ਮੋਇਸਚਰਾਈਜ਼ਰ ਸੀਗਾ ਸਾਰਾ ਗੇਲੀ ਨੇ ਲਗਾ ਲਗਾ ਕੇ ਖ਼ਤਮ ਕਰਤਾ ਅਤੇ <laughs> ਦੋ ਮਹੀਨਿਆਂ ਦੇ ਵਿੱਚ, ਕਿਉਂਕਿ ਮੈਂ ਤਾਂ ਲਗਾਇਆ ਨਹੀਂ ਹੈਗਾ ਗਾ, ਅਤੇ ਬਿਲਕੁਲ ਖ਼ਤਮ ਹੋ ਚੁੱਕਿਆ ਸੀਗਾ।
ਇਸ ਤੋਂ ਬਾਅਦ ਜੀ ਮੈਂ ਖਾਧੀ ਰੋਟੀ। ਰੋਟੀ ਖਾਣ ਵੇਲੇ ਬਹੁਤ ਲੇਟ ਹੋ ਗਈ ਸੀ ਮੈਂ, ਗਿਆਰਾਂ ਸਵਾ ਗਿਆਰਾਂ ਹੋ ਗਏ ਸੀ, ਪਤਾ ਨਹੀਂ ਗਿਆਰਾਂ। ਮੈਂ ਤੁਹਾਨੂੰ ਫੋਨ 'ਤੇ ਵੀ ਸ਼ੋਅ ਕਰੂੰਗੀ ਇਸ ਵੀਡੀਓ ਦੇ ਵਿੱਚ ਕਿ ਕਿੰਨਾ ਟਾਈਮ ਹੋਇਆ ਹੋਇਆ ਸੀਗਾ, ਕਿਉਂਕਿ ਪ੍ਰੋਪਰ ਹਰ ਟਾਈਮ ਜਦੋਂ ਵੀਡੀਓ ਸ਼ੂਟ ਕਰਦੇ ਹਰ ਟਾਈਮ ਤਾਂ ਆਪਾਂ ਵੀਡੀਓ ਮਤਲਬ ਟਾਈਮ ਨਹੀਂ ਦੇਖਦੇ ਹੈਗੇ। ਠੀਕ ਹੈ ਜੀ। ਪਹਿ ਜਿਹੜਾ ਜਿਹੜੀਆਂ ਮੇਰੀਆਂ ਭੈਣਾਂ ਨੇ ਹੈ ਨਾ, ਜਿਨ੍ਹਾਂ ਦੇ ਦੋ ਬੱਚੇ ਹੋ ਗਏ ਹੈ ਨਾ, ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੋਣਾ ਕਿ ਪਹਿਲੇ ਬੱਚੇ ਪਹਿਲਾਂ ਤਾਂ ਪਹਿਲਾ ਬੱਚਾ ਹੁੰਦਾ ਜਦੋਂ, ਉਦੋਂ ਕਿੰਨਾ ਰੂਟੀਨ ਚੇਂਜ ਹੋ ਜਾਂਦਾ, ਲਾਈਫ ਕਿੰਨੀ ਚੇਂਜ ਹੋ ਜਾਂਦੀ ਹੈ ਨਾ। ਫਿਰ ਜਦੋਂ ਸੈਕਿੰਡ ਬੇਬੀ ਹੁੰਦਾ, ਉਦੋਂ ਫਿਰ ਹੋਰ ਵੀ ਲਾਈਫ ਚੇਂਜ ਹੋ ਜਾਂਦੀ ਹੈ ਵੀਰੇ, ਕਿ ਪਹਿਲਾਂ ਵਰਗੀ ਲਾਈਫ ਨਹੀਂ ਰਹਿੰਦੀ ਹੈਗੀ ਕਿ ਕਿ ਜਿਵੇਂ ਪਹਿਲਾਂ ਕੁਛ ਹੋਰ ਹੁੰਦੀ ਹੈ ਲਾਈਫ ਹੈ ਨਾ, ਥੋੜ੍ਹੀ ਵਧੀਆ ਵੀ ਲੱਗਦਾ ਹੈ ਨਾ, ਆਪਣੇ ਬੇਬੀ ਨੂੰ ਦੇਖ ਕੇ ਤਾਂ ਬਹੁਤ ਵਧੀਆ ਲੱਗਦਾ ਹੈਗਾ, ਅਤੇ ਥੋੜ੍ਹਾ ਚਿੜਚਿੜਾਪਨ ਵੀ ਆ ਜਾਂਦਾ ਹੈਗਾ, ਥੋੜ੍ਹਾ ਖਿਝਾ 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 ਜਿਹਾ ਰਹਿੰਦਾ ਬੰਦਾ ਨਾ। ਦੋ ਬੇਬੀਜ਼ ਹੋ ਜਾਂਦੇ ਨੇ, ਸਟਾਰਟਿੰਗ ਦੇ ਵਿੱਚ ਆਦਤ ਨਹੀਂ ਨਾ ਹੁੰਦੀ ਹੈਗੀ ਤਾਂ ਔਖਾ ਲੱਗਦਾ। ਇੱਥੇ ਦੋਨੋਂ ਮੇਰੇ ਨਾਲ ਪਏ, Kismatpreet ਵੀ ਸੁੱਤੀ ਉੱਠੀ ਸੀਗੀ, ਰੋ ਕੇ ਮੇਰੇ ਨਾਲ ਹੀ ਪਈ, ਕਹਿੰਦੀ ਮੈਂ ਤੇਰੇ ਨਾਲ ਹੀ ਪਊਂਗੀ। ਤਾਂ ਫਿਰ ਮੈਂ ਸੈਂਟਰ ਦੇ ਵਿੱਚ ਪਈ, ਇਹਨਾਂ ਨੂੰ ਆਸੇ ਪਾਸੇ ਪਾਇਆ। ਕਮੈਂਟ ਜ਼ਰੂਰ ਕਰਿਓ ਕਿ ਕਿਸ ਦੇ ਕਿਸ ਦੇ ਬੱਚੇ, ਕਿਸ ਦੀ ਗੁੜੀਆ ਜਾਂ ਕਿਸ ਦਾ ਪਹਿਲਾ ਬੱਚਾ ਇੱਦਾਂ ਜਿੱਦ ਕਰਦਾ ਹੋਵੇ ਨਾ, ਕਰਦਾ ਹੋਊਗਾ ਜੀ। ਮੈਨੂੰ ਵੀ ਲੱਗਦਾ ਕਿ ਹਰੇਕ ਬੱਚਾ ਹੀ ਇੱਦਾਂ ਕਰਦਾ ਹੋਊਗਾ, ਕਿਉਂਕਿ ਵੀ ਬੱਚੇ ਨੂੰ ਐਵੇਂ ਹੁੰਦਾ ਨਾ ਮੈਂ ਵੀ ਮੰਮਾ ਨਾਲ ਪਵਾਂ। ਇੱਥੇ ਸਰਦਾਰ ਸਾਹਿਬ ਜੀ ਆਏ ਸੀ ਖੇਤੋਂ ਥੱਕੇ ਹਾਰੇ, ਕਹਿੰਦੇ ਮੈਂ ਬੈੱਡ 'ਤੇ ਨਹੀਂ ਪੈਣ ਦੇ ਯੋਗ ਹੈਗਾ, ਕਿਉਂਕਿ ਮੇਰੇ ਕੱਪੜੇ ਸੀ ਜਿਹੜੇ ਉਹਨਾਂ ਦੇ ਕੱਪੜੇ ਸੀ ਉਹ ਸਾਰੇ ਪਸੀਨੇ ਨਾਲ ਭਿੱਜੇ ਹੋਏ ਸੀਗੇ ਅਤੇ ਬਾਕੀ ਰੇਤਾ ਮਿੱਟੀ ਲੱਗੀ ਹੋਈ ਸੀ ਜੀ। ਤਾਂ ਫਿਰ ਉਹਨਾਂ ਨੇ ਕੀ ਕਰਿਆ, ਗੱਦਾ ਸੀ ਜਿਹੜਾ ਉਹ ਥੱਲੇ ਸਿੱਟ ਕੇ ਗੱਦੇ ਦੇ ਉੱਤੇ ਹੀ ਪੈ ਗਏ ਅਤੇ ਸੋ ਗਏ ਆਨਸਾਰ। ਇੱਥੇ ਟਾਈਮ ਸ਼ਾਇਦ ਢਾਈ ਤਿੰਨ ਵਜੇ ਦਾ ਹੋਇਆ ਹੋਇਆ ਸੀ ਜੀ। ਅਤੇ ਚਾਹ ਪੀਣ ਆਏ ਸੀਗੇ ਅਤੇ ਰੋਟੀ ਖਾਣ ਆਏ ਸੀ ਘਰੇ ਖੇਤੋਂ, ਕਿਉਂਕਿ ਖੇਤ 'ਤੇ ਖੇਤ ਲੱਗ ਰਹੀ ਹੈ ਜੀ ਜੀਰੀ, ਅਤੇ ਫਿਰ ਇਹਨਾਂ ਦੀ ਵੀ ਜਿਹੜੀ ਪੂਤਨੀ ਆ ਉਹ ਭੁੱਲੀ ਰਹਿੰਦੀ ਹੈ ਸਾਰਾ ਦਿਨ। ਸ਼ਾਇਦ ਮੇਰਾ ਪਹਿਲਾ ਵਲੋਗ ਹੋਊਗਾ ਜਿਹਦੇ ਵਿੱਚ ਮੈਂ ਆਪਣੇ ਹਸਬੈਂਡ ਨੂੰ ਸ਼ੋਅ ਕਰ ਰਹੀ ਹਾਂ, ਕਿਉਂਕਿ ਹੋ ਸਕਦਾ ਇੱਕ ਅੱਧੇ 'ਚ ਹੋਣ, ਪਰ ਮੈਨੂੰ ਨਹੀਂ ਲੱਗਦਾ ਵੀ ਹੋਣਗੇ। ਅਤੇ ਇੱਥੇ Kismatpreet ਮੇਰੀਆਂ ਨਾ ਊਟ ਪਟਾਂਗ ਪਿਕਚਰਾਂ ਖਿੱਚ ਰਹੀ ਸੀ, ਤਾਂ ਕਰਕੇ ਮੈਂ ਉਹਨੂੰ ਹਟਾਇਆ। ਅਤੇ ਉਸ ਤੋਂ ਬਾਅਦ ਆਪਾਂ ਜੀ ਕੱਟ ਕੇ ਖਾਧੇ ਫਰੂਟ, ਪਪੀਤਾ, ਕਿਉਂਕਿ ਪਪੀਤਾ ਮੈਂ ਰੂਟੀਨ ਦੇ ਵਿੱਚ ਖਾਣਾ ਹੀ ਖਾਣਾ ਹੁੰਦਾ ਹੈਗਾ, ਕਿਉਂਕਿ ਮੈਨੂੰ ਹੈਗੀ ਜੀ ਕੌਂਸਟੀਪੇਸ਼ਨ ਦੀ ਸਮੱਸਿਆ, ਇਸ ਕਰਕੇ ਮੈਂ ਪਪੀਤਾ ਜਾਂ ਖੀਰਾ ਇਹ ਮੈਂ ਖਾਂਦੀ ਰਹਿੰਦੀ ਹੈਗੀ, ਤਾਂ ਜੋ ਮੈਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਅਤੇ ਮੈਂ ਕਹਿ ਰਹੀ ਸੀ ਕਿ ਉਹ ਤਾਂ ਨੀਚੇ ਪਿਆ ਹੈਗਾ, ਮੈਂ ਕੋਡੇ ਨਹੀਂ ਹੋਣਾ ਹੈਗਾ, ਨੀਵੇਂ ਨਹੀਂ ਹੋਣਾ ਹੈਗਾ, ਝੁਕਣਾ ਨਹੀਂ ਮੂੰਹ ਨੂੰ। ਅਤੇ ਫਿਰ ਮੰਮੀ ਨੇ ਚੱਕ ਕੇ ਦਿੱਤਾ ਮੈਨੂੰ ਪਪੀਤਾ।
ਜਿਹੜੇ ਭੈਣ ਭਰਾ ਇਸ ਵੀਡੀਓ ਰਾਹੀਂ ਮੇਰੇ ਚੈਨਲ 'ਤੇ ਨਵੇਂ ਆਏ ਨੇ, ਜੇ ਵੀਡੀਓ ਕਿਸੇ ਵੀ ਐਂਗਲ ਤੋਂ ਤੁਹਾਨੂੰ ਵਧੀਆ ਲੱਗੀ, ਮੇਰੀ ਕੋਈ ਵੀ ਗੱਲਬਾਤ ਵਧੀਆ ਲੱਗੀ ਤੁਹਾਨੂੰ ਵੀਡੀਓ ਦੇ ਵਿੱਚ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਵੀਡੀਓ ਨੂੰ ਅਤੇ ਕਮੈਂਟ ਕਰਿਓ ਸੋਹਣਾ ਜਿਹਾ ਜੀ, ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਠੀਕ ਹੈ ਜੀ। ਅਤੇ ਆਪਾਂ ਪਪੀਤਾ ਕੱਟ ਕੇ ਖਾਧਾ ਅਤੇ ਕਿਸਮਤਪ੍ਰੀਤ ਨੂੰ ਖਵਾਇਆ ਸੀਗਾ। ਅੱਜ ਐਤਵਾਰ ਦਾ ਦਿਨ ਸੀ, ਇਸ ਕਰਕੇ ਕਿਸਮਤਪ੍ਰੀਤ ਘਰੇ ਸੀਗੀ। ਕਈ ਵਾਰ ਇੱਦਾਂ ਵੀ ਹੁੰਦਾ ਹੈ ਨਾ, ਆਪਾਂ ਖਾਣਾ ਵੀ ਭੁੱਲ ਜਾਂਦੇ ਹਾਂ। ਕਈ ਵਾਰ ਨਾ ਫਰੂਟ ਮੰਗਵਾ ਲੈਂਦੀ ਹਾਂ ਮੈਂ ਅਤੇ ਫਰਿੱਜ 'ਚ ਹੀ ਪਏ ਰਹਿ ਜਾਂਦੇ ਨੇ, ਖਰਾਬ ਹੋ ਜਾਂਦੇ ਨੇ। ਨਾ ਤਾਂ ਮੰਮੀ ਦੱਸਦੀ ਹੈ ਕਿ ਨਾ ਤੁਹਾਡੇ ਫਰੂਟ ਪਏ ਆ, ਖਾ ਲਓ ਜਾਂ ਕਿਵੇਂ, ਨਾ ਹੀ ਉਹਦੀ ਆਪਣੀ ਆਪਣੀ ਆਦਤ ਹੈ ਕਿ ਖਾ ਲਵੇ। ਅਤੇ ਇੱਦਾਂ ਹੀ ਮੇਰੇ ਵਰਗੀਆਂ ਭੈਣਾਂ ਹੋਰ ਵੀ ਹੋਣਗੀਆਂ ਜਿਹੜੀਆਂ ਖਾਣਾ ਵੀ ਭੁੱਲ ਜਾਂਦੀਆਂ ਨੇ। ਮੈਂ ਕਈ ਵਾਰ ਖਾਣਾ ਵੀ ਭੁੱਲ ਜਾਂਦੀ ਹੁੰਦੀ ਹੈਗੀ। ਵਿੱਚ ਮੈਨੂੰ ਕਮੈਂਟ ਆਉਂਦੇ ਹੁੰਦੇ ਨੇ ਵੀਰੇ ਕਿ ਤੁਸੀਂ, ਮੇਰੀਆਂ ਭੈਣਾਂ ਦੇ ਕਮੈਂਟ ਹੁੰਦੇ ਨੇ ਉਹ, ਕਿ ਦੀ ਤੁਸੀਂ ਡੇਲੀ ਬਲੌਗ ਪਾਇਆ ਕਰੋ। ਵੀਰੇ ਬੱਚਿਆਂ ਨਾਲ ਹੈ ਨਾ ਨਵਾਂ ਨਵਾਂ ਜਿਹਾ ਰੂਟੀਨ ਬਣਿਆ ਹੈ ਨਾ ਵੀ ਸੈਕਿੰਡ ਬੇਬੀ ਨਾਲ, ਤਾਂ ਕਰਕੇ ਥੋੜ੍ਹਾ ਸੈਟਿੰਗ ਆਉਣ 'ਚ ਟਾਈਮ ਲੱਗੂਗਾ। ਅਤੇ ਵੈਸੇ ਮੈਂ ਪਾਉਣੇ ਸ਼ੁਰੂ ਕਰਤੇ ਹੈ ਡੇਲੀ ਬਲੌਗ, ਪਰ ਫਿਰ ਵੀ ਹੈ ਨਾ ਵੀ ਥੋੜ੍ਹੀ ਦਿੱਕਤ ਆਉਂਦੀ ਹੈ, ਕਈ ਵਾਰ ਨਹੀਂ ਵੀ ਪੈਂਦਾ ਬਲੌਗ ਹੈ ਨਾ, ਤਾਂ ਮਾਫ ਕਰਨਾ ਜਿਹੜੇ ਮੈਨੂੰ ਪਿਆਰ ਕਰਨ ਵਾਲੇ ਨੇ। ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਕੋਈ ਵਧੀਆ ਕਮੈਂਟ ਕਰਦੇ ਹੋ, ਅਤੇ ਬੈਡ ਕਮੈਂਟ ਕਰਨ ਵਾਲੇ ਵੀ ਬਹੁਤ ਹੁੰਦੇ ਨੇ ਹੈ ਨਾ। ਬੈਡ ਕਮੈਂਟ ਵਾਲਿਆਂ ਦੀ ਗਿਣਤੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈਗੀ ਕਿ ਐਂ ਨਹੀਂ ਪਤਾ ਹੈ ਨਾ ਬੰਦੇ ਨੂੰ ਕੀ ਕਹਿ ਦੇਣ ਹੈ ਨਾ, ਨਾ ਸਮਝਣ ਵੀਡੀਓ ਨੂੰ ਨਾ ਕੁਛ ਹੋਰ, ਅਤੇ ਆਪਣਾ ਐਂ ਨਹੀਂ ਪਤਾ ਕੀ ਕਹਿ ਕੇ ਚਲੇ ਜਾਣ ਹੈ ਨਾ। ਬੰਦਾ ਸੋਚਦਾ ਰਹਿੰਦਾ ਹੈ ਨਾ, ਮੇਰੇ ਵਰਗੀ ਸੋਚਦੀ ਰਹਿੰਦੀ ਕਿ ਇਹਨੇ ਮੈਨੂੰ ਇੱਦਾਂ ਕਹਿ ਤਾ ਹੈ ਨਾ। ਦੋ ਦੋ ਦਿਨ ਮੈਂ ਉਹ ਗੱਲ ਨੂੰ ਸੋਚਦੀ ਰਹਿੰਦੀ ਹਾਂ ਅਤੇ ਕਮੈਂਟ ਕਰਨ ਵਾਲਾ ਕਰਕੇ ਕਮੈਂਟ ਚਲਾ ਜਾਂਦਾ ਮੁੜ ਕੇ, ਅਗਲੇ ਨੇ ਹੈ ਨਾ ਕਿਹੜਾ ਦੇਖਣਾ। ਅਤੇ ਚਲੋ ਜੀ, ਜਿਹੜੇ ਵਧੀਆ ਕਮੈਂਟ ਕਰਦੇ ਨੇ ਮੇਰੇ ਭੈਣ ਭਰਾ ਹੈ ਨਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅਤੇ ਇੱਥੇ ਗਿੱਲ ਸਾਹਿਬ ਪਤਾ ਨਹੀਂ ਕੀ ਕਰ ਰਹੇ ਸੀ ਅਤੇ ਮੈਨੂੰ ਹੱਸ ਕੇ ਕਹਿ ਰਹੇ ਸੀ ਕਿ ਤੂੰ ਮੁੰਡਾ ਸਾਂਭ ਲੈ, ਬਲੌਗ ਬਣਾਉਣ ਨੂੰ ਰਹਿਣ ਦੇ। ਅਤੇ ਇੱਥੇ ਹੀ ਆਪਾਂ ਆਪਣੇ ਬਲੌਗ ਦਾ ਕਰ ਰਹੇ ਹਾਂ ਐਂਡ, ਅਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਅਤੇ ਮਿਲਦੇ ਹਾਂ ਆਪਣੇ ਨੈਕਸਟ ਬਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।